ਦੇਖੋ ਇਹ ਅੱਜ ਜਿਹੜਾ ਨਾ ਅਸੀਂ ਇਹਨੂੰ ਖਾਸ ਤੌਰ ਤੇ ਟੈਕਨੋਲੋਜੀ ਦੇ ਦੇ ਤਰ੍ਹਾਂ ਦੇਖ ਰਹੇ ਆ ਔਰ ਮੈਨੂੰ ਦੱਸ ਕੇ ਬੜੀ ਖੁਸ਼ੀ ਹੋਏਗੀ ਵੀ ਪੂਰੀ ਦੁਨੀਆ ਦੇ ਵਿੱਚ ਜਿਹੜੀ ਵੀ ਤਕਨੀਕ अवेलेबल ਹੈ ਉੱਥੇ ਡਿਸਪਲੇ ਕੀਤੀ ਗਈ ਹੈ ਜਿਵੇਂ ਰੋਬਟ ਹੈ ਰੋਬਟ ਦੇ ਨੈਕਸਟ ਜਨਰੇਸ਼ਨ ਰੋਬਟ ਆ ਗਏ ਐ ਇਦਾਂ ਜਿਹੜੀਆਂ ਇਨਸਪੈਕਸ਼ਨ ਵਾਲੀਆਂ ਮਸ਼ੀਨਾਂ ਆ ਉਹ ਨਿਊ ਜਨਰੇਸ਼ਨ ਮਸ਼ੀਨਸ ਆ ਗਈਆਂ ਸੋ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿਹੜੀ ਮੈਨੂਫੈਕਚਰਿੰਗ ਇੰਡਸਟਰੀ ਹੈ ਨਾ ਉਹ ਬਦਲ ਰਹੀ ਹੈ ਜਿਆਦਾ ਐਕੂਰੇਸੀ ਵੱਲ ਜਾ ਰਹੀ ਹੈ ਕਟ ਵਰਕਫੋਰਸ ਨਾਲ ਚੱਲ ਰਹੀ ਹੈ ਕਿਉਂਕਿ ਜਿਹੜੀ ਇਨਪੁਟ ਕਾਸਟ ਹੈ ਚਾਹੇ ਉਹ ਮੈਨ ਹੈ ਮਸ਼ੀਨ ਹੈ ਮਟੀਰੀਅਲ ਹੈ ਵੱਧ ਰਹੀ ਹੈ ਸੋ ਲੁਧਿਆਣੇ ਦੀ ਇੰਡਸਟਰੀ ਬੜੇ ਕ੍ਰੂਸ਼ਲ ਟਾਈਮ ਚੋਂ ਲੰਘ ਰਹੀ ਹੈ ਸੋ ਜੇ ਅਸੀਂ ਆਪਣੇ ਆਪ ਨੂੰ ਦੁਨੀਆ ਦੇ ਮਿਆਰ ਤੇ ਲੈ ਕੇ ਜਾਣਾ ਹੈ ਕੁਆਲਿਟੀ ਬੈਟਰ ਕਰਨੀ ਹੈ ਪ੍ਰੋਡਕਟਿਵਿਟੀ ਬੈਟਰ ਕਰਨੀ ਹੈ ਤਾਂ ਸਾਨੂੰ ਨਵੀਆਂ ਟੈਕਨੀਕਸ ਅਡਾਪਟ ਕਰਨੀਆਂ ਪੈਣਗੀਆਂ ਔਰ ਪਿਛਲੀ ਵਾਰ ਨਾਲੋਂ ਇਸ ਵਾਰ ਕੋਈ ਡਬਲ ਜਿਹੜੇ ਐਗਜ਼ੀਬਿਟਰ ਹੈ ਉਹ ਵਿਜ਼ਿਟ ਕੀਤੇ ਔਰ ਮੈਨੂੰ ਦੱਸ ਕੇ ਖੁਸ਼ੀ ਹੋਏਗੀ ਬਹੁਤ ਸਾਰੀਆਂ ਮਸ਼ੀਨਾਂ ਅੱਜ ਇੱਥੇ ਹੀ ਵਿਕ ਗਈਆਂ ਸਰਕਾਰ ਜਿਵੇਂ ਦੀ ਲੱਗੀ ਕ੍ਰिएशन ਜਿਹੜੀ ਕੀਤੀ ਇਨੋਵੇਸ਼ਨ ਦੇਖੋ ਬਹੁਤ ਸਾਰੇ ਜਿਹੜੇ ਸਟਾਲ ਹੈ ਉਹਨਾਂ ਨੇ ਜਿਹੜੀ ਨਵੀਆਂ ਚੀਜ਼ਾਂ ਲਿਆਂਦੀਆਂ ਕਈ ਉਹਦੇ ਚ ਇਨੋਵੇਸ਼ਨ ਹੈ ਕਈ ਨਵੀਆਂ ਟੈਕ ਟੈਕਨੀਕ ਹੈ इवन ਜਿਹੜੀ ਲੁਧਿਆਣੇ ਦੀ ਮਸ਼ੀਨ ਟੂਲ ਇੰਡਸਟਰੀ ਹੈ ਉਹਨੇ ਵੀ ਬੜੇ ਸੁਧਾਰ ਕੀਤੇ ਆ ਬੈਨ ਮੈਂ ਸਭ ਤੋਂ ਉਹਨਾਂ ਨੂੰ ਮੁਬਾਰਕਵਾਦ ਦਵਾਂਗਾ ਕਿ ਉਹਨਾਂ ਨੇ ਕਾਫੀ ਮਸ਼ੀਨਾਂ ਜੇ ਇੰਪਰੂਵਮੈਂਟ ਕੀਤੀ ਹੈ ਅੱਜ ਸਰ ਜਿਹੜਾ ਚਿਹਰੇ ਤੇ ਮੁਸਕਾਨ ਦੇਖੀਗੀ ਜਿਹੜੇ ਵਿਜ਼ਟਰ ਆਣ ਤੇ ਔਰ ਕਾਫੀ ਸਟਾਲ ਜਿਹੜੇ ਆ ਸਟਾਲ ਦੇ ਜਿਹੜੇ ਜਿੰਨੇ ਲਗਾਏ ਆ ਬਹੁਤ ਖੁਸ਼ ਨੇ ਹਾਂਜੀ ਹਾਂਜੀ ਇਹ ਦੇਖੋ ਇਹ ਸਾਰੇ ਸਾਰੀ ਟੀਮ ਦੀ ਮਿਹਨਤ ਹੈ ਵੀ ਅਸੀਂ ਕਾਫੀ ਇੱਕ ਸਾਲ ਤੋਂ ਜ਼ੋਰ ਲਾਈਦਾ ਹੈ ਵੀ ਜਿਹੜੇ ਇੱਕ ਤਾਂ ਵਿਜ਼ਟਰ ਹੈ ਕੁਆਲਿਟੀ ਵਿਜ਼ਟਰ ਆਣ ਔਰ ਜਿਹੜੇ ਸਟਾਲ ਹੈ ਉਹਦੇ ਤੇ ਬੈਸਟ ਜਿਹੜੇ ਗਿਪਮੈਂਟ ਆ ਉਹ ਲਿਆਂਦੇ ਆ ਦੇਖੋ ਇਹ ਅੱਜ ਜਿਹੜਾ ਨਾ ਅਸੀਂ ਇਹਨੂੰ ਖਾਸ ਤੌਰ ਤੇ ਟੈਕਨੋਲੋਜੀ ਦੇ ਤਰ੍ਹਾਂ ਦੇਖ ਰਹੇ ਆ ਔਰ ਮੈਨੂੰ ਦੱਸ ਕੇ ਬੜੀ ਖੁਸ਼ੀ ਹੋਏਗੀ ਵੀ ਪੂਰੀ ਦੁਨੀਆ ਦੇ ਵਿੱਚ ਜਿਹੜੀ ਵੀ ਤਕਨੀਕ अवेलेबल ਹੈ ਉੱਥੇ ਡਿਸਪਲੇ ਕੀਤੀ ਗਈ ਹੈ ਜਿਵੇਂ ਰੋਬਟ ਹੈ ਰੋਬਟ ਤੇ ਨੈਕਸਟ ਜਨਰੇਸ਼ਨ ਕੋਬਟ ਆ ਗਏ ਇਦਾਂ ਜਿਹੜੀਆਂ ਇਨਸਪੈਕਸ਼ਨ ਵਾਲੀਆਂ ਮਸ਼ੀਨਾਂ ਆ ਉਹ ਨਿਊ ਜਨਰੇਸ਼ਨ ਮਸ਼ੀਨਸ ਆ ਗਈਆਂ ਸੋ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿਹੜੀ ਮੈਨੂਫੈਕਚਰਿੰਗ ਇੰਡਸਟਰੀ ਹੈ ਨਾ ਉਹ ਬਦਲ ਰਹੀ ਹੈ ਜਿਆਦਾ ਐਕਿਊਰੇਸੀ ਵੱਲ ਜਾ ਰਹੀ ਹੈ ਘੱਟ ਵਰਕਫੋਰਸ ਨਾਲ ਚੱਲ ਰਹੀ ਹੈ ਕਿਉਂਕਿ ਜਿਹੜੀ ਇਨਪੁਟ ਕਾਸਟ ਹੈ ਚਾਹੇ ਉਹ ਮੈਨ ਹੈ ਮਸ਼ੀਨ ਹੈ ਮਟੀਰੀਅਲ ਹੈ ਵੱਧ ਰਹੀ ਹੈ ਸੋ ਲੁਧਿਆਣੇ ਦੀ ਇੰਡਸਟਰੀ ਬੜੇ ਕ੍ਰੂਸ਼ਲ ਟਾਈਮ ਚੋਂ ਲੰਘ ਰਹੀ ਹੈ ਸੋ ਜੇ ਅਸੀਂ ਆਪਣੇ ਆਪ ਨੂੰ ਦੁਨੀਆ ਦੇ ਮਿਆਰ ਤੇ ਲੈ ਕੇ ਜਾਣਾ ਹੈ ਕੁਆਲਿਟੀ ਬੈਟਰ ਕਰਨੀ ਹੈ ਪ੍ਰੋਡਕਟਿਵਿਟੀ ਬੈਟਰ ਕਰਨੀ ਹੈ ਤਾਂ ਸਾਨੂੰ ਨਵੀਆਂ ਟੈਕਨੀਕਸ ਅਡਾਪਟ ਕਰਨੀਆਂ ਪੈਣਗੀਆਂ ਔਰ ਪਿਛਲੀ ਵਾਰ ਨਾਲੋਂ ਇਸ ਵਾਰ ਕੋਈ ਡਬਲ ਜਿਹੜੇ ਐਗਜ਼ੀਬਿਟਰ ਹੈ ਉਹ ਵਿਜ਼ਿਟ ਕੀਤੇ ਔਰ ਮੈਨੂੰ ਦੱਸ ਕੇ ਖੁਸ਼ੀ ਹੋਏਗੀ ਬਹੁਤ ਸਾਰੀਆਂ ਮਸ਼ੀਨਾਂ ਅੱਜ ਇੱਥੇ ਹੀ ਵਿਕ ਗਈਆਂ ਸਰ ਜਿਵੇਂ ਕਿ ਦਾ ਦੀ ਲੱਗੀ ਕ੍ਰੀਏਸ਼ਨ ਜਿਹੜੀ ਕੀਤੀ ਇਨੋਵੇਸ਼ਨ ਦੇਖੋ ਬਹੁਤ ਸਾਰੇ ਜਿਹੜੇ ਸਟਾਲ ਹੈ ਉਹਨਾਂ ਨੇ ਜਿਹੜੀ ਨਵੀਆਂ ਚੀਜ਼ਾਂ ਲਿਆਂਦੀਆਂ ਕਈ ਉਹਦੇ ਚ ਇਨੋਵੇਸ਼ਨ ਹੈ ਕਈ ਨਵੀਆਂ ਟੈਕ ਤਕਨੀਕ ਹੈ इवन ਜਿਹੜੀ ਲੁਧਿਆਣੇ ਦੀ ਮਸ਼ੀਨ ਟੂਲ ਇੰਡਸਟਰੀ ਹੈ ਉਹਨੇ ਵੀ ਬੜੇ ਸੁਧਾਰ ਕੀਤੇ ਆ ਬੈਨ ਮੈਂ ਸਭ ਤੋਂ ਉਹਨਾਂ ਨੂੰ ਮੁਬਾਰਕਵਾਦ ਦਵਾਂਗਾ ਕਿ ਉਹਨਾਂ ਨੇ ਕਾਫੀ ਮਸ਼ੀਨਾਂ ਵਿੱਚ ਇੰਪਰੂਵਮੈਂਟ ਕੀਤੀ ਹੈ ਅੱਜ ਸਰ ਜਿਹੜਾ ਚਿਹਰੇ ਤੇ ਮੁਸਕਾਨ ਦੇਖੇਗੀ ਜਿਹੜੇ ਵਿਜ਼ਟਰ ਆਣ ਤੇ ਔਰ ਕਾਫੀ ਸਟਾਲ ਜਿਹੜੇ ਸਟਾਲ ਦੇ ਜਿਹੜੇ ਜਿੰਨੇ ਲਗਾਏ ਆ ਬਹੁਤ ਖੁਸ਼ ਨੇ ਹਾਂਜੀ ਹਾਂਜੀ ਇਹ ਦੇਖੋ ਇਹ ਸਾਰੇ ਸਾਰੀ ਟੀਮ ਦੀ ਮਿਹਨਤ ਹੈ ਵੀ ਅਸੀਂ ਕਾਫੀ ਇੱਕ ਸਾਲ ਤੋਂ ਜ਼ੋਰ ਲਾਈਦਾ ਹੈ ਵੀ ਜਿਹੜੇ ਇੱਕ ਤਾਂ ਵਿਜ਼ਟਰ ਹੈ ਕੁਆਲਟੀ ਵਿਜ਼ਟਰ ਆਣ ਔਰ ਜਿਹੜੇ ਸਟਾਲ ਹੈ ਉਹਦੇ ਤੇ ਬੈਸਟ ਜਿਹੜੇ ਇਕਪਮੈਂਟ ਆ ਉਹ ਲਿਆਂਦੇ ਜਾਂਦੇ ਆ